ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ ਮੈਨੂੰ ਲੱਗਿਆ ਇੰਨਾ ਤਬਾਹ ਕਰ ਦੂਗਾ ਬੜਾ ਔਖਾ ਹੋ ਜਾਣਾ ਨਾ ਇਹਨੂੰ ਤਜਰਬਾ ਹੈ ਨਾ ਇਹਨੂੰ ਕੋਈ ਅਕਲ ਹੈ ਨਾ ਇਹਨੂੰ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ ਆ ਸੋਚਦਾ ਹੈ ਕਿ ਮੈਨੂੰ ਬਣਾਤਾ ਹੁਣ ਮੈਂ ਮੁੱਖ ਮੰਤਰੀ ਬਣ ਗਿਆ ਮੁੱਖ ਮੰਤਰੀ ਬੰਨਾ ਹੋਰ ਚੀਜ਼ ਹੈ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਨੀ ਹੋਰ ਗੱਲ ਹੈ ਇਹ ਕੋਈ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਰਿਸਪੌਂਸਿਬਿਲਟੀ ਹੁੰਦੀ ਹੈ ਹੁਣ ਉਹ ਮਜਾਕੀਆ ਨਹੀਂ ਹੈ ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ ਪਰ ਮੈਨੂੰ ਅਫਸੋਸ ਹੈ ਕਿ ਇਹਦੇ ਇਹਦੀ ਸੋਚ ਹਲੇ ਵੀ ਉਹ ਮਜਾਕੇ ਵਾਂਗੂ ਹੀ ਆ ਮੈਡੀਟੇਸ਼ਨ ਚ 4 ਦਿਨਾਂ ਲਈ ਆਂਧਰਾ ਪ੍ਰਦੇਸ਼ ਕੇ ਮੁੱਖ ਬੰਦੇ ਮੈਨੂੰ ਇੱਕ ਹੈਰਾਨੀ ਆਉਂਦੀ ਹੈ ਕੇਜਰੀਵਾਲ ਹਿਸ਼ਾਰਪੁਰ ਆਂਦਾ ਹੈ ਆ ਉੱਥੇ ਜਾ ਰਿਹਾ ਆਪਣੇ ਆਂਧਰਾ ਪ੍ਰਦੇਸ਼ ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਹੈ ਤਬਾਹ ਤਾਂ ਕਰਤਾ ਪੰਜਾਬ ਅੱਜ ਇੱਕ ਨਵਾਂ ਸਾਲ ਹੈ ਸੋ 2 ਮਹੀਨੇ ਰਹਿ ਗਏ ਪਾਰਲੀਮੈਂਟ ਇਲੈਕਸ਼ਨ ਤੋਂ ਸਾਰੀਆਂ ਸਥਿਤੀਆਂ ਜੋ ਦੇ ਪੰਜਾਬ ਦੀ ਸਥਿਤੀ ਹੈ ਜੋ ਹੋ ਰਿਹਾ ਦੇਸ਼ ਵਿੱਚ ਸਾਰਿਆਂ ਦਾ ਜਾਇਜ਼ਾ ਲੈ ਕੇ ਅਸੀਂ ਕੋਈ ਰਣਨੀਤੀ ਪਾਰਟੀ ਦੀ ਬਣਾਵਾਂਗੇ ਸਾਰੇ ਅਸੀਂ ਹਲਕਾ ਇੰਚਾਰਜ ਵੀ ਬਣਾਏ ਆ ਅਪ ਡਿਸਟ੍ਰਿਕਟ ਪ੍ਰੈਜ਼ੀਡੈਂਸੀ ਬਣਾਈ ਹੈ ਅਸੀਂ ਇਹ ਲੀਡਰਸ਼ਿਪ ਲਾਈ ਹੈ ਹੋਰ ਕਮੇਟੀ ਵੀ ਹੈ ਸੋ ਅਸੀਂ ਪੂਰਾ ਦਿਨ ਜਿਵੇਂ ਸਾਰੇ ਲੋਕਾਂ ਦੇ ਵਿਚਾਰ ਸੁਣ ਕੇ ਫਿਰ ਦੇਖਾਂਗੇ ਕੀ ਆਪਣੀ ਗੰਮੀਤੀ ਚਰੀ ਹੈ ਸਰਕਾਰ ਨੇ ਪ੍ਰਾਈਵੇਟ ਸਰਕਾਰ ਨਾਲ ਜਿਹੜਾ ਉਹ ਕਰਜ਼ਾ ਉਹ ਖਰੀਦਾ ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਪ੍ਰਾਈਵੇਟ ਸਰਕਾਰ ਅੱਜ 2500 ਕਰੋੜ ਦਾ ਕਰਜ਼ਾ ਵੀ ਦਿੱਤਾ ਗਿਆ 17 ਲੱਖ ਦਾ ਨਵੇਂ ਸਾਲ ਚੜ੍ਹਦੇ ਸਾਲ ਭਗਵੰਤ ਮਾਨ ਨੇ ਪੰਜਾਬ ਨੂੰ ਤਬਾਹ ਕਰ ਦੇਣਾ ਹੈ ਮੈਨੂੰ ਤਾਂ ਡਰ ਹੈ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ ਮੈਨੂੰ ਲੱਗਦਾ ਐਨਾ ਤਬਾਹ ਕਰ ਦੂਗਾ ਬੜਾ ਔਖਾ ਹੋ ਜਾਣਾ ਨਾ ਇਹਨੂੰ ਤਜਰਬਾ ਹੈ ਨਾ ਇਹਨੂੰ ਕੋਈ ਅਕਲ ਹੈ ਨਾ ਇਹਨੂੰ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ ਆ ਸੋਚਦਾ ਹੈ ਕਿ ਮੈਨੂੰ ਬਣਾਤਾ ਹੁਣ ਮੈਂ ਮੁੱਖ ਮੰਤਰੀ ਬਣ ਗਿਆ ਮੁੱਖ ਮੰਤਰੀ ਬਨਣਾ ਹੋਰ ਚੀਜ਼ ਹੈ ਜਿਮ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਨੀ ਹੋਰ ਗੱਲ ਹੈ ਇਹ ਕੋਈ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਰਿਸਪੌਂਸਿਬਿਲਟੀ ਹੁੰਦੀ ਹੈ ਹੁਣ ਉਹ ਮਜ਼ਾਕੀਆ ਨਹੀਂ ਹੈ ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ ਪਰ ਮੈਨੂੰ ਅਫਸੋਸ ਹੈ ਕਿ ਇਹਦੇ ਇਹਦੀ ਸੋਚ ਹਲੇ ਵੀ ਉਹ ਮਜ਼ਾਕੇ ਵਾਂਗੂ ਹੀ ਹੈ ਮੈਨੂੰ ਇੱਕ ਹੈਰਾਨੀ ਆਉਂਦੀ ਹੈ ਕੇਜਰੀਵਾਲ ਹਿਸ਼ਾਰਪੁਰ ਆਉਂਦਾ ਹੈ ਆ ਉੱਥੇ ਜਾ ਰਿਹਾ ਆਪਣੇ ਆਂਧਰਾ ਪ੍ਰਦੇਸ਼ ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਹੈ ਤਬਾਹ ਤਾਂ ਕਰਤਾ ਪੰਜਾਬ ਜੀ ਵੀਰ ਜੀ ਆ ਪ੍ਰਾਈਵੇਟ ਥਰਮਲ ਪ੍ਰਣਾਲੀ ਖਰੀਦਿਆ ਸਰਕਾਰ ਨੇ